ਹਾਂਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਅੱਜ ਇੱਕ ਗੱਲ ਆ, ਸਾਰੇ ਭਰਾ ਸੱਚੋ ਸੱਚ ਦੱਸਿਓ, ਜਿਹੜੇ ਭਰਾਵਾਂ ਦੇ ਕਬੂਤਰ ਰੱਖੇ ਆਪਣੇ ਸਾਰੇ ਕਬੂਤਰਬਾਜ਼ ਭਰਾਵਾਂ ਲਈ ਇਹ ਗੱਲ ਆ, ਇਹ ਸਵਾਲ ਆ ਵੀ ਕਿਹੜੇ ਕਿਹੜੇ ਭਰਾ ਦੀ ਰਿਸ਼ਤੇਦਾਰੀ 'ਚ ਇਹੋ ਜਿਹੇ ਘਟੀਆ ਤੇ ਫੁੱਦੂ ਬੰਦੇ ਹੈਗੇ ਆ ਜਿਹੜੇ ਕਬੂਤਰਾਂ ਨੂੰ ਮਾੜਾ ਚੰਗਾ ਬੋਲਦੇ ਆ, ਜਿਹੜੇ ਕਹਿੰਦੇ ਆ ਵੀ ਕਬੂਤਰ ਉਜਾੜ ਭਾਲਦੇ ਆ, ਕਬੂਤਰ ਘਰੇ ਨਹੀਂ ਰੱਖਣੇ ਚਾਹੀਦੇ, ਕਬੂਤਰ ਘਰਾਂ ਦੇ ਘਰ ਖਾਲੀ ਕਰ ਦਿੰਦੇ ਆ, ਜਿੱਥੇ ਕਬੂਤਰ ਰੱਖੇ ਉੱਥੇ ਕੋਈ ਵਾਧਾ ਨਹੀਂ ਹੁੰਦਾ, ਉਹ ਘਰ ਥੱਲੇ ਡਾਊਨ ਹੀ ਜਾਂਦੇ ਆ। ਬਈ ਜਿਹਦੇ ਜਿਹਦੇ ਰਿਸ਼ਤੇਦਾਰੀ 'ਚ ਇਹੋ ਜਿਹੇ ਰਿਸ਼ਤੇਦਾਰ ਹੈਗੇ ਆ ਜਾਂ ਆਂਢ ਗੁਆਂਢ ਇਹੋ ਜਿਹਾ ਫੁੱਦੂ ਹੈਗਾ, ਜ਼ਰੂਰ ਦੱਸਿਓ। ਚਲੋ ਆਪਣੇ ਤਾਂ ਆਂਢ ਗੁਆਂਢ ਤਾਂ ਇਹੋ ਜਿਹਾ ਹੈ ਨਹੀਂ, ਉਹਨਾਂ ਨੂੰ ਪਤਾ ਝਾੜ ਝੰਮ ਪੂਰੀ ਕਰ ਦਿੰਦਾ, ਜਾਂ ਆਪਣੇ ਘਰ ਦੇ ਵੀ ਨਹੀਂ ਆਪਾਂ ਨੂੰ ਬੋਲਦੇ। ਤੇ ਆਪਣੇ ਨਾ ਬਈ ਅੱਜ ਕੱਲ੍ਹ ਰਿਸ਼ਤੇਦਾਰ ਆਏ, ਆਏ ਵੀ ਬਾਈ ਗਾਂਹ ਦੀ ਗਾਂਹ ਸੀਗੇ ਵੀ ਆਪਣੀ ਕੋਈ ਉਹਨਾਂ ਨਾਲ ਖਾਸ ਇੰਨੀ ਰਿਸ਼ਤੇਦਾਰੀ ਹੈ ਨਹੀਂ ਸੀ, ਘਰਦਿਆਂ ਦੀ ਰਿਸ਼ਤੇਦਾਰੀ ਸੀ ਉਹਨਾਂ ਨਾਲ। ਤੇ ਬਾਈ ਗਾਂਹ ਦੀ ਗਾਂਹ ਰਿਸ਼ਤੇਦਾਰੀ 'ਚੋਂ ਆਏ ਸੀ। ਤੇ ਚਲੋ ਮਿਲੇ ਵਰਤੇ ਆਪਾਂ ਹੈ ਨਾ ਉਹਨਾਂ ਨੂੰ, ਆਪਾਂ ਤਾਂ ਪਹਿਲੀ ਵਾਰ ਮਿਲੇ ਸੀ, ਸਿੱਧੀ ਗੱਲ ਕਹਿੰਦੇ ਆ ਬਈ। ਤੇ ਆਪਣੇ ਕੋਲੇ ਬਈ ਆਏ ਘਰੇ, ਤੇ ਉਦੋਂ ਬਾਅਦ ਸਾਰਾ ਘਰ ਘੁਰ ਵੇਖਿਆ ਉਹਨਾਂ ਨੇ ਚੰਗੀ ਤਰ੍ਹਾਂ। ਘਰ ਵੇਖ ਕੇ ਫਿਰ ਵੀਰੇ ਟਰੈਕਟਰ ਵੱਲ ਨਿਗਾਹ ਮਾਰੀ, ਟਰੈਕਟਰ ਵੇਖ ਕੇ ਕਹਿੰਦੇ ਬਾਈ ਚੰਗਾ ਸ਼ੌਕੀਨ ਲੱਗਦਾ ਬਾਈ ਤੂੰ, ਟਰੈਕਟਰ ਟਰੂਟਰ ਬੜਾ ਘੈਂਟ ਬਣਾਇਆ ਹੈ ਨਾ ਬਾਈ। ਤੇ ਚਲੋ ਟਰੈਕਟਰ ਟਰੂਟਰ ਵੇਖ ਕੇ ਤੇ ਉਦੋਂ ਬਾਅਦ ਕਹਿੰਦੇ ਬਾਈ ਆਪਾਂ ਕੋਠੇ 'ਤੇ ਜਾ ਕੇ ਆਉਣੇ, ਚਲੋ ਆਂਢ ਗੁਆਂਢ ਦਾ ਮਾਹੌਲ ਦੇਖ ਕੇ ਆਉਂਦੇ ਹਾਂ। ਤੇ ਬਾਈ ਆ ਗਏ ਕੋਠੇ 'ਤੇ। ਕੋਠੇ 'ਤੇ ਆਉਣ ਸਾਰ ਹੀ ਦੱਸਾਂ ਵੀਰੇ ਕੀ ਕਹਿੰਦੇ, ਲੈ ਕਹਿੰਦੇ ਯਾਰ ਬਾਈ ਤੇਰੇ ਕਬੂਤਰ ਰੱਖੇ ਆ। ਅਖੇ ਬਾਈ ਕਬੂਤਰ ਤਾਂ ਉਜਾੜ ਭਾਲਦੇ ਆ, ਜਿਹੜੇ ਘਰਾਂ 'ਚ ਕਬੂਤਰ ਰੱਖੇ ਘਰਾਂ ਦੇ ਘਰ ਖਾਲੀ ਹੋ ਗਏ। ਬਾਈ ਆਪਾਂ ਨੂੰ ਉਹਨਾਂ ਦੀ ਇਹ ਗੱਲ ਨਹੀਂ ਵਧੀਆ ਲੱਗੀ, ਆਪਾਂ ਨੂੰ ਇੰਨਾ ਗੁੱਸਾ ਆਇਆ, ਪਰ ਆਪਾਂ ਫਿਰ ਵੀ ਉਹਨਾਂ ਨੂੰ ਕੁਛ ਨਹੀਂ ਬੋਲੇ ਹੈ ਨਾ, ਆਪਾਂ ਫਿਰ ਗੱਲਾਂ ਦੇ ਵਿੱਚ ਵਿੱਚ ਹੀ ਲਾਹ ਤੀ। ਆਪਾਂ ਤਾਂ ਬਈ ਜਿਹੜੇ ਆਪਣੇ ਆਪ ਦੇ ਰਿਸ਼ਤੇਦਾਰ ਉਹਨਾਂ ਨੂੰ ਤਾਂ ਉਹ ਤਾਂ ਬੋਲਦੇ ਹੀ ਨਹੀਂ, ਉਹਨਾਂ ਨੂੰ ਪਤਾ ਵੀ ਇਹ ਪੂਰੀ ਝਾੜ ਝੰਮ ਕਰ ਦਿੰਦਾ ਜੇ ਕਬੂਤਰਾਂ ਬਾਰੇ ਕੁਛ ਬੋਲ ਗਏ। ਤੇ ਉਹ ਰਿਸ਼ਤੇਦਾਰ ਚਲੋ ਗਾਂਹ ਦੀ ਗਾਂਹ ਸੀਗੇ ਘਰਦਿਆਂ ਦੇ, ਤੇ ਆਪਾਂ ਨੂੰ ਬੋਲੇ, ਤੇ ਆਪਾਂ ਬਈ ਫਿਰ ਉਹਨਾਂ ਦੀ ਲਾਹ ਤੀ, ਪਰ ਉਨੀ ਉਹਨਾਂ ਨੂੰ ਬੇਇੱਜ਼ਤੀ ਵੀ ਮਹਿਸੂਸ ਨਹੀਂ ਹੋਣ ਦਿੱਤੀ ਵੀ ਇਹਨੂੰ ਐਂ ਵੀ ਗੁੱਸਾ ਲੱਗਾ ਜਾਂ ਐਂ ਜੋ। ਬਾਈ ਕਹਿੰਦੇ ਆ ਕਿ ਬਾਈ ਕਬੂਤਰਾਂ ਯਾਰ ਤੇਰੀ ਸਾਰੀ ਗੱਲ ਸਾਨੂੰ ਵਧੀਆ ਲੱਗੀ, ਤੇਰੇ ਕਬੂਤਰ ਨਹੀਂ ਵਧੀਆ ਲੱਗੇ, ਕਹਿੰਦੇ ਇਹ ਤਾਂ ਉਜਾੜ ਭਾਲਦੇ ਯਾਰ, ਘਰਾਂ ਦੇ ਘਰ ਖਾਲੀ ਕਰ ਦਿੰਦੇ ਆ। ਪਰ ਆਪਾਂ ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ ਚਲੋ ਠੀਕ ਹੈ ਜੀ, ਆਪਾਂ ਮੰਨ ਲਿਆ ਚਲੋ ਉਜਾੜ ਭਾਲਦੇ ਆ। ਮੈਂ ਕਿਹਾ ਇਹ ਅੱਜ ਤੱਕ ਲੋਕਾਂ ਦੀ ਸੋਚ ਆ। ਮੈਂ ਕਿਹਾ ਜੇ ਕਬੂਤਰ ਉਜਾੜ ਭਾਲਦੇ ਹੋਣ, ਇਹ ਜਾਨਵਰ ਉਜਾੜ ਭਾਲਦੇ ਹੋਣ, ਤੇ ਫਿਰ ਰੱਬ ਇਹਨਾਂ ਨੂੰ ਬਣਾਉਂਦਾ ਹੀ ਨਾ। ਰੱਬ ਨੇ ਫਿਰ ਇਹ ਕਿਉਂ ਬਣਾਏ? ਰੱਬ ਨੂੰ ਪਤਾ ਸੀ, ਫਿਰ ਰੱਬ ਨੂੰ ਪਤਾ ਸੀਗਾ ਵੀ ਜੇ ਇਹ ਉਜਾੜ ਭਾਲਦੇ ਆ ਤੇ ਰੱਬ ਨੇ ਬਣਾਉਣੇ ਹੀ ਨਹੀਂ ਸੀ। ਰੱਬ ਨੇ ਕਹਿਣਾ ਸੀ ਵੀ ਲੋਕਾਂ ਨੇ ਇਹਨਾਂ ਨੂੰ ਆਪਦੇ ਘਰਾਂ 'ਚ ਰੱਖਣਾ, ਇਹਨਾਂ ਦੇ ਸ਼ੌਕੀਨਾਂ ਨੇ ਖੁੱਡੇ ਪਾ ਪਾ ਆਪਦੇ ਘਰੇ ਰੱਖਣੇ ਆ, ਤੇ ਇਹ ਤਾਂ ਭਾਲਣਗੇ ਉਜਾੜ ਤੇ ਇਹ ਤਾਂ ਘਰਾਂ ਦੇ ਘਰ ਖਾਲੀ ਕਰ ਦੇਣਗੇ। ਮੈਂ ਕਿਹਾ ਜੇ ਇਹ ਉਜਾੜ ਭਾਲਦੇ ਹੁੰਦੇ ਲੋਕਾਂ ਨੇ, ਰੱਬ ਨੇ ਇਹ ਜਾਨਵਰ ਬਣਾਉਣੇ ਹੀ ਨਹੀਂ ਸੀ। ਤੇ ਨਾਲੇ ਜਿਹੜੀ ਰੱਬ ਨੇ ਚੀਜ਼ ਬਣਾ ਤੀ, ਜਿਹੜੇ ਜਾਨਵਰ ਰੱਬ ਨੇ ਬਣਾ ਤੇ, ਰੱਬ ਦੇ ਬਣਾਏ ਜੀਅ ਕਿਵੇਂ ਉਜਾੜ ਭਾਲ ਲੈਣਗੇ? ਦੱਸੋ ਬਾਈ ਗੱਲ ਸਹੀ ਆ ਜਾਂ ਝੂਠ ਆ? ਕਿਹੜੇ ਕਿਹੜੇ ਭਰਾਵਾਂ ਦੇ ਰਿਸ਼ਤੇਦਾਰੀ 'ਚ ਇਹੋ ਜਿਹੇ ਘਟੀਆ ਤੇ ਬੇਵਕੂਫ ਰਿਸ਼ਤੇਦਾਰ ਹੈਗੇ ਜਿਹੜੇ ਇਹ ਗੱਲਾਂ ਸੋਚਦੇ ਆ ਵੀ ਜਾਨਵਰ ਉਜਾੜ ਭਾਲਦੇ ਆ? ਜ਼ਰੂਰ ਦੱਸਿਓ ਭਰਾ ਬਣ ਕੇ। ਬਾਈ ਫਿਰ ਆਪਾਂ ਗੱਲਾਂ ਗੱਲਾਂ 'ਚ ਲਾ ਤੀ ਹਨਾ, ਵੀ ਤੁਸੀਂ ਚਲੋ ਯਾਰ ਆਏ, ਤੁਸੀਂ ਜਾਨਵਰਾਂ ਨੂੰ ਕਾਹਨੂੰ ਮਾੜਾ ਬੋਲਦੇ ਨਾ, ਵੀ ਇਹਨਾਂ ਇਹ ਵਿਚਾਰੇ ਉਜਾੜ ਭਾਲਦੇ ਹੁਣ ਤਾਂ ਫਿਰ ਬਸ ਯਾਰ ਹੱਦ ਹੋ ਗਈ। ਫਿਰ ਲੋਕ ਤਾਂ ਇਹਨਾਂ ਨੂੰ ਰੱਖਣ ਹੀ ਨਾ, ਵੀ ਇਹ ਜੀਅ ਰੱਬ ਨੇ ਬਣਾਏ ਹੋਏ ਆ ਤੇ ਰੱਬ ਦੇ ਬਣਾਏ ਜੀਅ ਕਿਵੇਂ ਉਜਾੜ ਭਾਲ ਲੈਣਗੇ ਬਈ। ਸਹੀ ਆ ਨਾ ਬਈ ਗੱਲ? 100 'ਚ 100% ਗੱਲ ਸਹੀ ਆ। ਤੇ ਦੱਸਿਓ ਜ਼ਰੂਰ ਕਿਹੜੇ ਕਿਹੜੇ ਦੇ ਭਰਾ ਦੀ ਰਿਸ਼ਤੇਦਾਰੀ 'ਚ ਇਹੋ ਜਿਹੇ ਫੁੱਦੂ ਤੇ ਘਟੀਆ ਰਿਸ਼ਤੇਦਾਰ ਹੈਗੇ ਆ, ਜਿਹੜੇ ਬੋਲਦੇ ਆ ਵੀ ਬਈ ਕਬੂਤਰ ਦਾ ਉਜਾੜ ਭਾਲਦੇ ਆ। ਤੇ ਬਾਕੀ ਵੀਰੇ ਆਪਣੇ ਆ ਜੋੜੇ ਆ ਇੱਧਰ ਰੱਤੇ ਨਾਲ, ਆਹ ਕਬੂਤਰੀ ਲਾਤੀ, ਹੁਣ ਚੇਂਜ ਕਰਤਾ ਜੋੜਾ। ਲਹਾ ਗਾਲੜੀ ਸ਼ਾਹ ਅੱਖੀ ਤੇ ਰੱਤਾ ਖੱਟੀਆਂ ਦਾ। ਬਾਕੀ ਇੱਧਰ ਆ ਵੀ ਰੱਤੇ ਨਾਲ, ਆਹ ਵੀ ਗਾਲੜੀ ਜਿਹੀ ਆ ਕਬੂਤਰੀ, ਇਹ ਕਬੂਤਰੀ ਦੀ ਪੱਠੀ ਆ ਬਾਈ ਇਹ। ਇਹ ਪੀਲੀਆਂ, ਕੱਚੀਆਂ ਪੀਲੀਆਂ ਤੇ ਉਹ ਚਿੱਟੀਆਂ ਅੱਖਾਂ ਰੱਤਾ, ਇਹ ਵੀ ਬਦਲਦੀ। ਤੇ ਬਾਕੀ ਦੱਸਿਓ ਜ਼ਰੂਰ ਸਾਰੇ ਭਰਾ ਕਿਹਦੀ ਕਿਹਦੀ ਰਿਸ਼ਤੇਦਾਰੀ 'ਚ ਇਹੋ ਜਿਹੇ ਘਟੀਆ ਰਿਸ਼ਤੇਦਾਰ ਹੈਗੇ ਆ।